ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਛੋਟੇ ਜਿਹੇ ਬੱਚੇ ਦੀ, ਜਿਵੇਂ ਕਿ ਇਹ ਬੱਚੇ ਨੇ ਤੇ ਤਿੰਨ ਚਾਰ ਹੋਰ ਨੇ, ਘੱਟੋ ਘੱਟ ਆਪਣੇ ਨਾਲ ਹੁੰਦੇ ਨੇ ਪੰਜ ਛੇ ਬੱਚੇ ਹੁੰਦੇ ਆ। ਤੇ ਇਹਨਾਂ ਦੀ ਇੱਕ ਮਨ ਦੀਆਂ ਭਾਵਨਾ ਨੇ, ਇਹਨੇ ਇੱਕ ਵਿਚਾਰ ਦੇਣੇ ਚਾਹੁੰਦਾ। ਇਹ ਆਪਦੇ ਖੁਦ ਫੋਨ ਦੇ ਵਿੱਚ ਰਾਤ ਇਹਨੇ ਬਹੁਤ ਕੁਝ ਬੋਲਿਆ, ਕਿਉਂਕਿ ਮੇਰਾ ਵੀ ਦਿਲ ਕਰਿਆ ਵੀ ਯਾਰ ਕਿਉਂ ਨਹੀਂ, ਜਦੋਂ ਆਹ ਬੱਚਾ ਬੋਲ ਸਕਦਾ ਵੀ ਕਿਉਂ ਨਾ ਆਪਾਂ ਇਹਦੇ ਵਿਚਾਰ ਦੇ ਸਕੀਏ, ਕਿਉਂਕਿ ਲੋਕ ਜਦੋਂ ਗੰਦ ਪਿੱਲ ਨੂੰ ਪ੍ਰਮੋਟ ਕਰ ਰਿਹਾ, ਉਹਨਾਂ ਚੀਜ਼ਾਂ ਨਾਲੋਂ ਉਹਨਾਂ ਤੋਂ ਰਹਿਤ ਹੋ ਕੇ, ਸਾਈਡ 'ਤੇ ਹੋ ਕੇ ਆਹ ਬੱਚਿਆਂ ਦੇ ਤੋਂ ਵੀ ਬਹੁਤ ਸਿੱਖਿਆ ਮਿਲਦੀ ਆ। ਤੇ ਜਿਵੇਂ ਕਿ ਤੁਹਾਨੂੰ ਦੱਸਦੇ ਆ ਇਹਨਾਂ ਦੀ ਕਹਾਣੀ, ਇਹ ਤੁਹਾਨੂੰ ਖੁਦ ਆਪ ਦੱਸੂਗਾ। ਜਿਵੇਂ ਕਿ ਸਾਰੇ ਦਰਖਤ ਲਾਏ ਨੇ, ਇੱਧਰਲੀ ਸਾਈਡ ਲਾਏ ਹੋਏ ਆ, ਜਿਵੇਂ ਕਿ ਬਾਈ ਆਹ ਬੂਟੇ ਦਿਖਾਈ ਇੱਧਰ ਆ, ਜਿਵੇਂ ਕਿ ਆਹ ਦੇਖੋ, ਆਹ ਫੁੱਲਦਾਰ ਸਾਰੇ ਬੂਟੇ ਲਾਏ ਹੋਏ ਨੇ, ਉਹ ਫਲਦਾਰ ਲਾਏ ਹੋਏ ਆ। ਤੇ ਉਧਰ ਜ਼ਿਆਦਾ ਥੋੜ੍ਹੀ ਜਿਹੀ ਬਾਰਿਸ਼ ਆਉਣ ਲੱਗ ਗਈ ਸੀ, ਅਸੀਂ ਦਰਖਤ ਥੱਲੇ ਖੜ੍ਹ ਕੇ ਵੀਡੀਓ ਬਣਾਉਣ ਲੱਗ ਗਏ। ਤੇ ਜਿਵੇਂ ਕਿ ਆਜੋ ਆਪਾਂ ਤੁਹਾਨੂੰ ਪੁੱਛਦੇ ਹਾਂ ਵੀ ਬੱਚੇ ਦੇ ਕੀ ਵਿਚਾਰ ਨੇ, ਆਪਦੇ ਦਿਲੋਂ ਕੋਰਾ ਕਾਗਜ਼ ਹੈ ਇਹ, ਤੇ ਇਹ ਦੱਸੂਗਾ ਆਪਾਂ ਨੂੰ ਵੀ ਕੀ ਇਹਦੇ ਵਿਚਾਰ ਨੇ, ਕੀ ਦੱਸਣਾ ਚਾਹੁੰਦਾ। ਕੀ ਇਹ ਗਾਂ ਬਾਰੇ ਇੱਕ ਗੱਲ ਕੀਤੀ ਇਹਨੇ, ਇੱਥੇ ਗਾਂ ਰੱਖੀ ਸੀ ਇਹਨਾਂ ਨੇ, ਸਾਲ ਇੱਕ ਸਾਲ ਸੰਭਾਲੀ ਆ। ਥੋੜ੍ਹਾ ਜਿਹਾ ਵਿਚਾਰਾ ਨਿਆਣਾ ਗਾ, ਬੱਚਾ ਗਾ, ਬੋਲਣ 'ਚ ਥੋੜ੍ਹੀ ਜਿਹੀ ਤੋਂ ਮਿਸਟੇਕ ਹੋ ਸਕਦੀ ਆ, ਉਹਨੂੰ ਜ਼ਿਆਦਾ ਉਹ ਨਾ ਕਰਿਓ, ਕਿਉਂਕਿ ਇਹਦੇ ਸਵਾਲਾਂ ਦੇ ਵਿੱਚ ਸਵਾਲ ਤੁਸੀਂ ਕੱਢਿਓ ਵੀ ਜਵਾਕ ਨੇ ਕੀ ਗੱਲ ਕਹੀ ਆ। ਹਾਂਜੀ ਬਾਈ ਕਾਕੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਅਸੀਂ ਨਾ ਜੀ ਬੂਟੇ ਲਾਉਂਦੇ ਹੁੰਦੇ ਸੀ ਜੀ, ਹੈ ਨਾ ਜੀ। ਮੇਰਾ ਚਾਚੂ, ਅਸੀਂ ਹੈ ਨਾ ਜੀ ਬੂਟੇ ਲਾਉਂਦੇ ਹੁੰਦੇ ਸੀ। ਜਦੋਂ ਸਾਡਾ ਚਾਚੂ ਆ ਜਾਂਦਾ ਸੀ ਜੀ, ਅਸੀਂ ਪਾਣੀ ਪਾਉਂਦੇ ਹੁੰਦੇ ਸੀ ਜੀ। ਸਾਨੂੰ ਸਾਡਾ ਚਾਚੂ ਬੋਲ ਮਾਰ ਦਿੰਦਾ ਸੀ ਜੀ। ਅਸੀਂ ਆ ਜਾਂਦੇ ਜੀ, ਹੈ ਨਾ, ਅਸੀਂ ਪਾਣੀ ਪਾ ਕੇ, ਹੈ ਨਾ ਜੀ, ਹੈ ਨਾ, ਅਸੀਂ ਸਕੂਲ ਜਾਂਦੇ ਹੁੰਦੇ, ਹੈ ਨਾ। ਸਾਡਾ ਚਾਚੂ, ਹੈ ਨਾ, ਸਾਡੇ ਇੱਕ ਗਾਈ ਸੀ ਜੀ, ਉਹ ਹੈ ਨਾ ਜੀ ਅਸੀਂ 5 ਸਾਲ ਰੱਖੀ ਸੀ ਜੀ। ਉਹ ਹੈ ਨਾ ਜੀ, ਉਹਦੀ ਹੈ ਨਾ ਲੱਤ ਖਰਾਬ ਸੀ ਜੀ, ਹੈ ਨਾ, ਅਸੀਂ ਉਹਨੂੰ ਨਾ ਜੀ ਗਊਸ਼ਾਲਾ 'ਚ ਛੱਡ ਆਏ ਸੀ ਜੀ।
ਇੱਕ ਤੁਸੀਂ ਉਸ ਗਾਂ ਦਾ ਕੀ ਨਾਮ ਰੱਖਿਆ ਹੋਇਆ ਸੀਗਾ, ਜਿਹੜੀ ਗਾਂ ਇੱਥੇ ਇੱਕ ਸਾਲ ਤੁਸੀਂ ਸੇਵਾ ਕਰੀ ਸੀ, ਪਾਲੀ ਸੀਗੀ?
ਬਿਜਲੀ।
ਕੀ?
ਬਿਜਲੀ।
ਹਾਂਜੀ, ਦੇਖੋ ਇਹਨਾਂ ਨੇ ਉਹ ਗਾਂ ਦਾ ਨਾਮ ਵੀ ਰੱਖਿਆ ਹੋਇਆ ਸੀ। ਜਦ ਇਹ ਹੈ ਨਹੀਂ ਸੀਗਾ ਉਰੇ, ਆਪਦੇ ਨਾਨਕੀ ਗਿਆ ਹੋਇਆ ਸੀ, ਸਾਨੂੰ ਮਜਬੂਰੀ ਦੇ ਵਿੱਚ ਉਹ ਗਊਸ਼ਾਲਾ ਦੇ ਵਿੱਚ ਛੱਡ ਕੇ ਆਉਣੀ ਪਈ। ਇਹਨੇ ਬੱਚੇ ਨੇ ਆ ਕੇ ਬਹੁਤ ਕੋਸ਼ਿਸ਼ ਕੀਤੀ ਵੀ ਅਸੀਂ ਨਾਲ ਜਾਣਾ ਸੀ, ਸਾਨੂੰ ਕਿਹਾ, ਕਿਉਂਕਿ ਅਸੀਂ ਐ ਨਹੀਂ ਲੈ ਕੇ ਗਏ ਸੀ ਵੀ ਬੱਚੇ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਹੌਂਕਾ ਜਾਂਦਾ। ਫਿਰ ਵੀ ਇੱਕ ਬੱਚਾ ਸਾਡੇ ਨਾਲ ਜ਼ਿਆਦਾ ਰਿਹਾੜ ਪੈ ਗਿਆ, ਜਿਵੇਂ ਕਿ ਆਹ ਖੜ੍ਹਿਆ ਗਾ ਤੇ ਕਰਨਵੀਰ, ਇਹ ਸਾਡੇ ਨਾਲ ਗਿਆ ਗਾਂ ਨੂੰ ਧੁਰ ਛੱਡਣ, ਕਿਉਂਕਿ ਅਸੀਂ ਇੱਥੋਂ ਗਾਈ ਨੂੰ ਧਰਮਸ਼ਾਲਾ ਦੇ ਵਿੱਚੋਂ ਲਿਜਾ ਕੇ ਅਸੀਂ ਫਿਰ ਗਊਸ਼ਾਲਾ ਦੇ ਵਿੱਚ ਛੱਡ ਕੇ ਆਏ ਸੀਗੇ ਆਪਣਾ ਬਰੇ। ਤੇ ਇਹਨਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹ ਦੱਸ ਰਿਹਾ ਗਾ, ਤੁਹਾਨੂੰ ਥੋੜ੍ਹੀ ਥੋੜ੍ਹੀ ਸਮਝ ਆਉਂਦੀ ਹੋਣੀ ਵੀ ਅਸੀਂ ਬੂਟੇ ਲਾਉਣੇ ਆ, ਕਿਉਂਕਿ ਵੀ ਸਾਡਾ ਚਾਚੂ ਕਹਿੰਦਾ ਗਾ ਵੀ ਜਾਣੀ ਕਿ ਮੇਰਾ ਨਾਂ ਲੈ ਕੇ ਉਹ ਕਰ ਰਹੇ ਨੇ। ਤੇ ਚਲੋ ਕੋਈ ਨਹੀਂ, ਪਰਮਾਤਮਾ ਕਰੇ ਇਹਨਾਂ ਨੂੰ ਅੱਗੇ ਤਰੱਕੀਆਂ ਬਖਸ਼ੇ, ਜਦੋਂ ਇਹਨਾਂ ਬੱਚਿਆਂ ਦਾ ਇੱਧਰ ਇਹਨਾਂ ਚੀਜ਼ਾਂ ਵੱਲ ਧਿਆਨ ਹੈਗਾ। ਤੇ ਜਿਵੇਂ ਕਿ ਹੋਰ ਕੁਝ ਦੱਸਣਾ ਚਾਹੁੰਦਾ ਬੱਚੇ?
ਹਾਂ, ਛੇਤੀ ਦੱਸ, ਤੇਰਾ ਸਕੂਲ ਦਾ ਟਾਈਮ ਵੀ ਹੋਈ ਜਾਂਦਾ। ਚੰਗਾ।
ਹਾਂਜੀ, ਅਸੀਂ ਨਾ ਜੀ ਬੂਟੇ ਲਾਉਂਦੇ ਹੁੰਦੇ ਸੀ ਜੀ। ਅਸੀਂ ਪਾਣੀ ਜੀ ਪਾ ਦਿੰਦੇ, ਸਾਰਾ ਕੁਛ ਕਰਦੇ ਸੀ। ਅਸੀਂ ਦੇਖਦੇ ਹੀ ਸੀ ਵੀ ਕਿਹੜਾ ਸੁੱਟਿਆ, ਕਿਹੜਾ ਸੁੱਟਿਆ ਨਹੀਂ, ਹੈ ਨਾ ਜੀ। ਉਹ ਜਦੋਂ ਪਾਣੀ ਪੈਂਦਾ ਹੁੰਦਾ ਸੀ, ਉਹ ਫੇਰ ਹੀ ਵੱਡੇ ਹੋਣੇ ਜੀ।
ਠੀਕ ਹੈ ਬਈ, thank you. ਜਿਵੇਂ ਕਿ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਨਿੱਕੇ ਨਿੱਕੇ ਬੱਚਿਆਂ ਦਾ। ਜਿਵੇਂ ਕਿ ਇਹ ਬੱਚਿਆਂ ਤੋਂ ਤੁਸੀਂ ਸਿੱਖਣ ਨੂੰ ਬਹੁਤ ਕੁਝ ਮਿਲ ਸਕਦਾ, ਕਿਉਂਕਿ ਇਹਨਾਂ ਦਾ ਸਕੂਲ ਦਾ ਟਾਈਮ ਵੀ ਹੋ ਰਿਹਾ, ਉੱਧਰੋਂ ਬਾਰਿਸ਼ ਆ ਗਈ, ਕਿਉਂਕਿ ਸਮਾਂ ਆਪਣੇ ਕੋਲੇ ਥੋੜ੍ਹਾ ਜਿਹਾ ਘੱਟ ਹੈਗਾ। ਇਹਨਾਂ ਦੇ ਇੱਕ ਦਿਨ ਸਕੂਲ ਦੇ ਵਿੱਚ ਜਾ ਕੇ ਇਹਨਾਂ ਨੂੰ ਆਪਾਂ ਸਪੈਸ਼ਲ ਬੱਚਿਆਂ ਨੂੰ ਸਨਮਾਨਿਤ ਕਰਕੇ ਆਵਾਂਗੇ, ਕਿਉਂਕਿ ਇਹਨਾਂ ਦਾ ਜਿਵੇਂ ਕਿ ਸਾਰਿਆਂ ਦਾ ਫਰਜ਼ ਬਣਦਾ ਵੀ ਇਹੋ ਜਿਹੀਆਂ ਚੀਜ਼ਾਂ ਜਾਂ ਇਹੋ ਜਿਹੀਆਂ ਪਨੀਰੀਆਂ ਨੇ, ਇਹਨਾਂ ਨੂੰ ਪਾਲਣਾ ਬਹੁਤ ਔਖਾ। ਇਹਨਾਂ ਦੇ ਵਿੱਚ ਵੀ ਧਿਆਨ ਰੱਖੋ ਵੀ ਇਹਨਾਂ ਦਾ ਪਾਲ ਪੋਸ਼ਣ ਕਿਵੇਂ ਕਰਨਾ ਗਾ, ਕਿਉਂਕਿ ਨਾਲ ਨਾਲ ਜਿਵੇਂ ਕਿ ਆਪਾਂ ਇੱਧਰ ਸਾਰੇ ਸਾਨੂੰ ਪਤਾ ਹੀ ਹੈਗਾ ਵੀ ਸਾਰੇ ਦਰਖਤ ਲਾਏ ਨੇ, ਬੂਟੇ ਲਾਏ ਨੇਗੇ, ਅਤੇ ਇਹਨਾਂ ਦੀ ਬਦੌਲਤ ਅਤੇ ਜਿਵੇਂ ਕਿ ਇਹਨਾਂ ਦੀ ਬਦੌਲਤ ਉਹ ਹੋ ਰਿਹਾ ਗਾ, ਇਹਨਾਂ ਨੇ ਬੂਟੇ ਲੱਗ ਗਏ ਨੇ, ਸਾਰਿਆਂ ਦੀ ਦੇਖਭਾਲ ਇਹ ਕਰਦੇ ਨੇ। ਜਿਵੇਂ ਕਿ ਸਾਡੇ ਕੋਲ ਕੁਛ ਕੁ ਬੂਟੇ ਹੋਰ ਪਏ ਨੇ, ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਉਹ ਲਾਉਣੇ ਨੇਗੇ। ਅਤੇ ਜਿਵੇਂ ਆਪਣਾ ਇੱਧਰ ਬਾਰਿਸ਼ ਨੂੰ ਉਡੀਕ ਰਹੇ ਸੀ ਵੀ ਬਾਰਿਸ਼ ਤੋਂ ਬਾਅਦ ਆਪਾਂ ਇਹ ਬੂਟਿਆਂ ਨੂੰ ਵੀ ਲਾ ਦਾਂਗੇ। ਇਹ ਆਪਣਾ ਸੰਸਥਾ ਵਾਲੇ ਦੇ ਕੇ ਗਏ ਸੀ ਆਪਾਂ ਨੂੰ, ਕੁਛ ਆਪਾਂ ਸਾਰੇ ਲਾ ਤੇ ਨੇ ਅਤੇ ਕੁਛ ਕੁ ਰਹਿ ਗਏ ਨੇ। ਜਿਵੇਂ ਕਿ ਆਹ ਦੇਖੋ, ਤੁਹਾਡੇ ਸਾਹਮਣੇ ਆਹ ਪਏ ਨੇ ਸਾਰੇ, ਇਹ ਆਪਾਂ ਬੂਟੇ ਲਾਉਣੇ ਆਗੇ। ਅਤੇ ਜਿਵੇਂ ਨਿੰਮ, ਡੇਕਾਂ ਵਗੈਰਾ ਸਾਰੇ ਛਾਂ ਵਾਲੇ ਨੇ, ਅਤੇ ਇੱਕ ਦੋ ਵਿੱਚ ਫੁੱਲਦਾਰ ਵੀ ਹੈਗੇ ਨੇ, ਫਲਾਵਰ ਵਾਲੇ ਨੇ। ਆਪਣੀ ਕੋਸ਼ਿਸ਼ ਆ ਵੀ ਇਹ ਵੱਧ ਤੋਂ ਵੱਧ ਸਾਰੇ ਹਰੇ ਹੋਣ ਅਤੇ ਸਾਰਿਆਂ ਦੀ ਸੰਭਾਲ ਕੀਤੀ ਜਾਵੇ, ਕਿਉਂਕਿ ਬਹੁਤ ਵੱਡੀ ਗੱਲ ਆ ਜੇ ਇਹ ਚੀਜ਼ਾਂ ਦੀ ਸੰਭਾਲ ਹੋ ਜੇ। ਅਤੇ ਜਿਵੇਂ ਕਿ ਬੱਚੇ ਨੇ ਕਿਹਾ, ਕਹਿੰਦਾ ਆਪਾਂ ਜੇ ਵੱਧ ਤੋਂ ਵੱਧ ਦਰਖਤ ਲਾਵਾਂਗੇ ਤਾਂ ਉਹ ਦਰਖਤ ਆਪਾਂ ਨੂੰ ਛਾਂ ਵੀ ਦਿੰਦੇ ਆ, ਆਪਣੀ ਸੁਰੱਖਿਆ ਕਰਦੇ ਨੇ। ਜੇ ਆਪਾਂ ਉਹਨਾਂ ਦੀ ਸੁਰੱਖਿਆ ਕਰਾਂਗੇ ਤਾਂ ਇਹ ਸਾਡੀ ਵੀ ਸੁਰੱਖਿਆ ਕਰਨਗੇ। ਇਹੋ ਜਿਹੇ ਜਵਾਕਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਪਤਾ ਨਹੀਂ ਕਿੱਥੋਂ ਔੜਦੀਆਂ ਨੇ। ਤੁਸੀਂ ਐਂ ਲਾ ਲਓ, ਜਿਵੇਂ ਕਿ ਇੱਕ ਹੋਰ ਹੈਗਾ, ਆਪਣੇ ਇੱਕ ਜਾਨਵਰ ਰੱਖਿਆ ਹੋਇਆ ਸੀ, ਇਹਨੇ ਉਹਦੇ ਬਾਰੇ ਗੱਲ ਕਰੀ। ਉਰੇ ਆ ਜਾਓ ਬਾਈ, ਇੱਥੇ ਹੀ ਖੜ੍ਹ ਜਾਓ, ਉਰੇ ਆ ਜਾਓ, ਇੱਥੇ ਹੀ ਆ ਜਾਓ ਉਰੇ। ਅਤੇ ਜਿਵੇਂ ਕਿ ਬਾਰਿਸ਼ ਪੈਣ ਕਰਕੇ ਥੋੜ੍ਹਾ ਜਿਹਾ ਉੱਧਰ ਪਾਣੀ ਆ ਰਿਹਾ ਸੀਗਾ ਵੀ ਇੱਧਰ ਚੱਲ ਅੰਦਰ ਖੜ੍ਹ ਜਾਂਦੇ ਹਾਂ। ਹਾਂ ਜਾ ਬਈ, ਹਾਂ ਦੱਸ ਕੀ ਦੱਸਣਾ ਚਾਹੁੰਦਾ? ਜਿਵੇਂ ਕਿ ਆਪਣੇ ਘਰੇ ਜਾਨਵਰ ਰੱਖਿਆ ਹੋਇਆ ਸੀਗਾ ਅਤੇ ਉਸ ਬਾਰੇ ਦੱਸਣਾ ਚਾਹੁੰਦਾ ਇਹ, ਅਤੇ ਚਲੋ ਆਪਾਂ ਪੁੱਛਦੇ ਹਾਂ ਵੀ ਦੱਸ ਦੇ ਬਾਈ ਕੀ ਗੱਲਬਾਤ ਆ।
ਜੀ ਹੈ ਨਾ, ਸਾਡੇ ਚਾਚੂ ਦੇ ਜੀ ਇੱਕ ਹੈ ਨਾ ਕੁੱਤੇ ਸੀ ਜੀ ਰੇਸਰੇ। ਇੱਕ ਦਾ ਨਾਂ ਲੈਚੀ ਸੀ, ਇੱਕ ਦਾ ਨਾਂ ਹੈਰੀ। ਲੈਚੀ ਤਾਂ ਮਰਦੀ ਸੀ ਜੀ, ਉਹ ਰੱਬ ਤੇ ਵਾਜੀ ਹੈ ਨਾ, ਹੈਰੀ ਵੈਰੀ ਜੀ।
ਅੱਛਾ, ਹਾਂਜੀ, ਇਹਦਾ ਮਤਲਬ ਇਹ ਆ ਕਹਿਣ ਦਾ ਵੀ ਇੱਕ ਲੈਚੀ ਰੱਖੀ ਹੋਈ ਸੀ, ਉਹ ਜਾਨਵਰ ਸੀਗਾ, ਬਹੁਤ ਸਿਆਣਾ ਸਮਝਦਾਰ ਸੀਗਾ, ਬੰਦਿਆਂ ਵਾਂਗ ਸੀਗਾ ਉਹ ਵੀ। ਇੱਕ ਚਲੋ ਕੋਈ ਕੁੱਤੇ ਬਿੱਲਿਆਂ ਜਾਨਵਰਾਂ 'ਚ ਉਹਦੀ ਜਿਵੇਂ ਕੋਈ ਜ਼ਿੰਦਗੀ ਹੈਗੀ ਸੀਗੀ, ਜਿੰਨੀ ਬਤੀਤ ਕੀਤੀ ਵਿਚਾਰੇ ਨੇ ਤੇ ਬਹੁਤ ਵਧੀਆ ਹੋਈ, ਕਿਉਂਕਿ ਸਾਡਾ ਵੀ ਉਹਨਾਂ ਨਾਲ ਇੱਕ ਸਾਡਾ ਪਰਿਵਾਰ ਦਾ ਮੈਂਬਰ ਸੀ ਉਹ। ਤੇ ਇਹ ਬੱਚਿਆਂ ਦੇ ਮਨ ਦੇ ਵਿੱਚ ਦੇਖ ਲਓ, ਪਤਾ ਨਹੀਂ ਕਿੱਥੋਂ ਕਿੱਥੋਂ ਕਿੱਦਾਂ ਦੇ ਸਵਾਲ ਆਉਂਦੇ ਨੇ। ਤੇ ਅਸੀਂ ਜਦੇ ਉਹ ਕੁੱਤੀ ਦੀ ਡੈਥ ਹੋਈ ਸੀ, ਆਪਣੇ ਲੈਚੀ ਨਾਮ ਦਾ ਜਾਨਵਰ ਸੀਗਾ ਘਰੇ, ਰੇਸਰ ਸੀਗਾ ਤੇ ਬਹੁਤ ਵਧੀਆ ਸਮਝਦਾਰ ਜਾਨਵਰ ਸੀਗਾ, ਤੇ ਉਸ ਦੀ ਡੈਥ ਹੋਈ ਸੀ। ਅਸੀਂ ਇੱਥੇ ਧਰਮਸ਼ਾਲਾ ਦੇ ਵਿੱਚ ਉਹਦੇ ਨਾਂ 'ਤੇ ਲਿਆ ਕੇ ਇੱਕ ਬੂਟਾ ਲਾਇਆ ਸੀ ਤੇ ਉਸ ਬੂਟੇ ਨੂੰ ਦੇਖ ਕੇ ਇਹ ਹਰ ਵਕਤ ਇੱਕ ਨਿੱਕਾ ਜਿਹਾ ਹੋਰ ਹੈਗਾ ਬੱਚਾ, ਉਹ ਆ ਕੇ ਦਰਖਤ ਨੂੰ, ਨਿੰਮ ਨੂੰ ਕਹੂਗਾ ਲੈਚੀ, ਜਿਵੇਂ ਕਿ ਕਿਉਂਕਿ ਉਹਨੂੰ ਪਤਾ ਗਾ ਵੀ ਇੱਥੇ ਲੈਚੀ ਨੱਪੀ ਸੀ। ਜਿਵੇਂ ਤੁਹਾਨੂੰ ਆਹ ਦਿਖਾਉਂਦੇ ਹਾਂ ਨਿੱਕਾ ਜਿਹਾ ਬੱਚਾ, ਕਿਉਂਕਿ ਜਦੋਂ ਐਡੇ ਐਡੇ ਕਿ ਨਿੱਕੇ ਨਿੱਕੇ ਬੱਚਿਆਂ ਦੀ, ਆਹ ਦੇਖੋ, ਜਿਵੇਂ ਕਿ ਐਡੇ ਐਡੇ ਕੁ ਬੱਚਿਆਂ ਦੀ ਇਹਨਾਂ ਚੀਜ਼ਾਂ 'ਚ ਰੁਚੀ ਹੋ ਜਾਂਦੀ ਆ ਤਾਂ ਐਟੋਮੈਟਿਕ ਹੀ ਵਧੂਗੀ। ਪਰਮਾਤਮਾ ਕਰੇ ਇਹਨਾਂ ਨੂੰ ਅੱਗੇ ਤਰੱਕੀ ਬਖਸ਼ੇ, ਵਧੀਆ ਪੜ੍ਹਨ ਲਿਖਣ, ਆਪਦੇ ਵਧੀਆ ਕਿੱਤੇ 'ਤੇ ਲੱਗਣ, ਨਸ਼ੇ ਪੱਤਿਆਂ ਤੋਂ ਦੂਰ ਰਹਿਣ। ਕਿਉਂਕਿ ਇਹ ਜੇ ਬੱਚੇ ਹੈਗੇ ਨਿੱਕੇ ਨਿੱਕੇ, ਜਦੋਂ ਆਪਾਂ ਸੇਵਾ ਕਰਦੇ ਹਾਂ, ਕੋਈ ਵੀ ਮਾਂ ਪਿਓ ਆ, ਚਾਚਾ ਤਾਇਆ, ਉਹਨਾਂ ਤੋਂ ਸਿੱਖਣਾ ਹੁੰਦਾ। ਜੇ ਅਸੀਂ ਨਸ਼ੇ ਕਰਾਂਗੇ ਤਾਂ ਕੱਲ੍ਹ ਨੂੰ ਇਹ ਬੱਚੇ ਵੀ ਨਸ਼ੇ ਕਰਨਗੇ। ਜੇ ਚੀਜ਼ਾਂ ਤੋਂ ਦੂਰ ਰਵਾਂਗੇ ਤਾਂ ਇਹ ਬੱਚੇ ਵੀ ਦੂਰ ਰਹਿਣਗੇ। ਸਾਰਿਆਂ ਦਾ ਫਰਜ਼ ਬਣਦਾ ਇਹ ਚੀਜ਼ ਨੂੰ ਫੋਲੋ ਕਰਨ ਦਾ ਤੇ ਹਰ ਇੱਕ ਬੰਦੇ ਦਾ ਫਰਜ਼ ਬਣਦਾ ਵੀ ਇਸ ਵੀਡੀਓ ਨੂੰ ਆ ਬੱਚੇ ਕਰਕੇ ਵੀ ਹਰ ਇੱਕ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨ ਦਾ ਜ਼ਰੂਰ ਫਰਜ਼ ਬਣਦਾ, ਕਿਉਂਕਿ ਇਹੋ ਜਿਹੇ ਬੱਚਿਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇੱਕ ਦਿਨ ਇਹਨਾਂ ਨੂੰ ਪਰਮਾਤਮਾ ਕਰੇ ਆਪਾਂ ਜਾ ਕੇ ਸਕੂਲ ਦੇ ਵਿੱਚ ਟੀਚਰਾਂ ਦੇ ਅੱਗੇ, ਇਹਨਾਂ ਦੇ ਸਾਰੇ ਬੱਚਿਆਂ ਦੇ ਅੱਗੇ ਆਪਾਂ ਇਹਨੂੰ ਸਨਮਾਨਿਤ ਕਰਕੇ ਆਵਾਂਗੇ। ਤੇ ਚਾਰ ਪੰਜ ਬੱਚੇ ਨੇ, ਇਹਨਾਂ ਨੂੰ ਕਿਹਾ ਵੀ ਆ ਵੀ ਕੋਈ ਗੱਲ ਨਹੀਂ ਪੁੱਤ, ਵੀ ਤੁਹਾਡਾ ਸਨਮਾਨਿਤ ਵੀ ਕਰਾਵਾਂਗੇ। ਤੇ ਜਿਵੇਂ ਕਿ ਪਰਮਾਤਮਾ ਸਹਿਯੋਗ ਦਿੰਦਾ ਰਿਹਾ, ਆਪਾਂ ਸੇਵਾ ਕਰਦੇ ਰਵਾਂਗੇ ਤੇ ਸਾਰੇ ਭੈਣ ਭਾਈਆਂ ਦਾ ਫਰਜ਼ ਬਣਦਾ ਵੀ ਸਹਿਯੋਗ ਦਿਓ। ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ, thank you.